ਸਰਕਾਰ ਚਾਹੀਦੀ ਹੁਣ?
ਮੈਂ ਤਾਂ ਕਹਿੰਦਾ ਸਾਹਿਬ ਜੀ, ਸਰਕਾਰ ਕੋਈ ਵੀ ਨਾ ਬਣੇ।
ਅੱਛਾ ਜੀ।
ਸਭ ਗਵਰਨਰ ਰਾਜ ਚਾਹੀਦਾ ਆ।
ਇਸ ਵਾਰ
ਸਰਕਾਰ ਸਰ ਜੀ ਉਹ ਚਾਹੀਦੀ ਹੈ ਜਿਹੜੀ ਲੋਕਾਂ ਬਾਰੇ ਸੋਚੇ, ਇਹ ਨਾ ਕਿ ਵੀ ਆਪਣੇ ਬਾਰੇ ਸੋਚੇ। ਕੋਈ ਵੀ ਮਹਿਕਮਾ, ਹਰ ਕੋਈ ਮਹਿਕਮਾ ਇਦਾਂ ਦਾ ਹੀ ਆ ਵੀ ਮਹਿੰਗਾਈ ਵੱਧਦੀ ਜਾਂਦੀ ਹੈ, ਮਹਿੰਗਾਈ ਤੇ ਕੋਈ ਕੰਟਰੋਲ ਨਹੀਂ।
ਕੀ ਨਹੀਂ ਚਾਹੀਦਾ?
ਨਸ਼ਾ ਨਹੀਂ ਵਿਕਣਾ ਚਾਹੀਦਾ।
ਨਸ਼ਾ ਨਹੀਂ ਚਾਹੀਦਾ।
ਹਾਂ, ਲੁੱਟਾਂ ਖੋਹਾਂ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਆ।
ਸਰਕਾਰ ਚੰਗੀ ਹੋਣੀ ਚਾਹੀਦੀ ਹੈ।
ਹਰ ਜਿਹੜੀ ਮਰਜ਼ੀ ਆ ਜੇ, ਪਰ ਨਾ ਸਭ ਦਾ ਸੋਚੇ ਉਹ, ਇਹ ਨਾ ਆਪਣਾ ਸੋਚੇ ਬਸ ਮੈਂ ਹੀ ਬਣਾ ਤੇ ਮੈਂ ਹੀ ਕਰਾਂ, ਇਹ ਕੰਮ ਨਹੀਂ ਹੁੰਦਾ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। 1 ਜੂਨ ਨੂੰ ਆਪਣੇ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਵਾ ਔਰ ਇਸ ਸਬੰਧ ਵਿੱਚ ਆਪਾਂ ਇੱਥੋਂ ਦੇ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਰਕਾਰ ਉਹਨਾਂ ਨੂੰ ਚਾਹੀਦੀ ਆ ਔਰ ਜਾਂ ਜਿਹੜੀ ਪਹਿਲੀ ਸਰਕਾਰ ਗਈ ਉਹਦੀਆਂ ਕਾਰਗੁਜ਼ਾਰੀਆਂ ਬਾਰੇ ਵੀ ਇਹਨਾਂ ਨੂੰ ਪੁੱਛਾਂਗੇ ਵੀ ਉਹ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਗੱਬਰ ਸਿੰਘ।
ਗੱਬਰ ਸਿੰਘ ਜੀ, ਕਿੱਦਾਂ ਦੀ ਸਰਕਾਰ ਚਾਹੁੰਦੇ ਜੀ ਹੁਣ ਜਿਹੜੀ ਆਪਾਂ 1 ਜੂਨ ਨੂੰ ਵੋਟਾਂ ਆ ਰਹੀਆਂ ਨਾ ਲੋਕ ਸਭਾ ਦੀਆਂ, ਤੁਹਾਨੂੰ ਕਿੱਦਾਂ ਦੀ ਸਰਕਾਰ ਚਾਹੀਦੀ ਹੁਣ?
ਹਾਂਜੀ। ਮੈਂ ਤਾਂ ਕਹਿੰਦਾ ਸਾਹਿਬ ਜੀ, ਸਰਕਾਰ ਕੋਈ ਵੀ ਨਾ ਬਣੇ।
ਅੱਛਾ ਜੀ।
ਸਭ ਗਵਰਨਰ ਰਾਜ ਚਾਹੀਦਾ ਆ। ਜਿਹੜਾ ਵੀ ਆਉਂਦਾ ਆਪਣਾ ਹੀ ਸੋਚਦਾ, ਕੋਈ ਕਿਸੇ ਦਾ ਸੋਚਦਾ, ਸਭ ਚੋਰ ਆਉਂਦੇ ਆ।
ਕੀ ਕਾਰੋਬਾਰ ਕਰਦੇ ਜੇ?
ਮੈਂ ਜੀ ਸਬਜ਼ੀ ਦੀ ਦੁਕਾਨ ਕਰਦਾ।
ਤੇ ਕਿੱਦਾਂ ਸਬਜ਼ੀ ਦਾ ਕੰਮ ਕਿੱਦਾਂ ਤੁਹਾਡਾ ਚੱਲ ਰਿਹਾ?
ਬਸ ਇਹ ਟਾਈਮ ਪਾਸ ਹੋ ਰਿਹਾ, 200-300 ਨਾਲ ਗੁਜ਼ਾਰਾ ਹੋ ਰਿਹਾ ਏ।
ਨਹੀਂ, ਤੁਹਾਨੂੰ ਸਰਕਾਰ ਨਾਲ ਕੀ ਤੁਹਾਨੂੰ ਪ੍ਰੋਬਲਮ ਹੈ ਜਿਹੜਾ ਤੁਸੀਂ ਕਹਿ ਰਹੇ ਵੀ ਸਰਕਾਰ ਕੋਈ ਨਹੀਂ ਆਉਣੀ ਚਾਹੀਦੀ?
ਸਰਕਾਰ ਦਾ ਪ੍ਰੋਬਲਮ ਇਹ ਹੈ ਜੀ, ਕੋਈ ਕਿਸੇ ਦੀ ਮਹਿੰਗਾਈ ਬਾਰੇ ਨਹੀਂ ਕੋਈ ਸੋਚਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ। ਆਪੋ ਆਪਣੇ ਸੱਦੇ ਰੱਖੇ ਤੁੱਕੇ ਇਹਨਾਂ ਨੇ, ਆਪੋ ਆਪਣੇ ਘਰ ਬਣਾਈ ਜਾਂਦੇ ਆ ਤੇ ਗਰੀਬ ਸਭ ਮਰਦੇ ਜਾਂਦੇ ਆ।
ਮਤਲਬ ਤੁਹਾਡੇ ਕਹਿਣ ਮੁਤਾਬਕ ਕੋਈ ਸਰਕਾਰ ਨਹੀਂ ਚਾਹੀਦੀ?
ਕੋਈ ਨਹੀਂ ਚਾਹੀਦੀ, ਸਭ ਚੋਰ ਆ।
ਠੀਕ ਹੈ ਜੀ, ਧੰਨਵਾਦ ਜੀ।
ਸਭ ਚੋਰ ਆ ਜੀ।
ਮੇਰੇ ਕੋਲ ਹੋਰ ਵੀ ਵੀਰ ਖੜੇ ਆ। ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਰਾਜੂ ਹੈ ਜੀ।
ਕੀ ਕੰਮ ਕਰਦੇ ਜੇ?
ਮੈਂ ਜੀ ਜੁੱਤੀਆਂ ਗੰਢਦਾ ਹਾਂ, ਰਿਪੇਅਰ ਦਾ ਕੰਮ ਕਰਦਾ।
ਕਿੱਦਾਂ ਦੀ ਸਰਕਾਰ ਚਾਹੀਦੀ ਤੁਹਾਨੂੰ ਇਸ ਵਾਰ?
ਸਰਕਾਰ ਸਰ ਜੀ ਉਹ ਚਾਹੀਦੀ ਹੈ ਜਿਹੜੀ ਲੋਕਾਂ ਬਾਰੇ ਸੋਚੇ, ਇਹ ਨਾ ਕਿ ਵੀ ਆਪਣੇ ਬਾਰੇ ਸੋਚੇ। ਕੋਈ ਵੀ ਮਹਿਕਮਾ, ਹਰ ਕੋਈ ਮਹਿਕਮਾ ਇਦਾਂ ਦਾ ਹੀ ਆ ਵੀ ਮਹਿੰਗਾਈ ਵੱਧਦੀ ਜਾਂਦੀ ਹੈ, ਮਹਿੰਗਾਈ ਤੇ ਕੋਈ ਕੰਟਰੋਲ ਨਹੀਂ ਹੈ, ਹਰ ਚੀਜ਼ਾਂ ਮਹਿੰਗੀਆਂ ਵਾ, ਮਾੜੇ ਬੰਦੇ ਲਈ ਰੋਟੀ ਕਮਾਉਣੀ ਮੁਸ਼ਕਲ ਹੋਈ ਆ ਤੇ ਇਸ ਲਈ ਉਹ ਸਰਕਾਰ ਚਾਹੀਦੀ ਹੈ। ਕੋਈ ਵੀ ਸਰਕਾਰ ਬਣੇ, ਮੈਂ ਤੇ ਇਹੋ ਹੀ ਕਹਿੰਦਾ ਵੀ ਸਰਕਾਰ ਕੋਈ ਵੀ ਬਣੇ, ਪਰ ਉਹ ਗਰੀਬਾਂ ਦਾ ਸੋਚੇ, ਆਪਣਾ ਨਾ ਢਿੱਡ ਭਰੇ।
ਠੀਕ ਆ। ਨਹੀਂ, ਜਿੱਦਾਂ ਹੁਣ ਪਿਛਲੇ 10 ਸਾਲ ਮੋਦੀ ਸਰਕਾਰ ਦਾ ਰਾਜ ਰਿਹਾ ਇੱਥੇ, ਤੇ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਾ, ਵਧੀਆ ਰਿਹਾ ਜਾਂ ਕਿਸ ਤਰ੍ਹਾਂ ਰਿਹਾ?
ਹਾਂਜੀ, ਨਹੀਂ, ਮੋਦੀ ਸਰਕਾਰ ਵੀ ਠੀਕ ਆ, ਪਰ ਉਹ ਸੋਚੇ ਸਾਰਿਆਂ ਦਾ। ਮੈਂ ਤਾਂ ਕਾਂਗਰਸ ਵੀ ਠੀਕ ਆ, ਮੋਦੀ ਸਰਕਾਰ ਵੀ ਠੀਕ ਆ, ਪਰ ਇਹ ਇਦਾਂ ਨਾ ਕਰੇ ਵੀ ਆਪਣਾ ਘਰ ਸਵਾਰੇ, ਸਾਰਿਆਂ ਦਾ ਸਵਾਰੇ। ਇਹ ਗਰੀਬਾਂ ਬਾਰੇ ਸੋਚਿਆ। ਹਰ ਚੀਜ਼ 900 900 950 1000 ਰੁਪਏ ਦਾ ਸਿਲੰਡਰ ਆ, ਆਮ ਜਨਤਾ ਕੀ ਕਰੂਗੀ?
ਨਹੀਂ, ਮੋਦੀ ਸਰਕਾਰ ਨੇ ਪੰਜਾਬ 'ਚ ਬਾਰੇ ਕੋਈ ਸੋਚਿਆ ਹੀ ਕੋਈ ਨਹੀਂ ਜੀ। ਉਹ ਅਜੇ ਤੱਕ ਤਾਂ ਪੰਜਾਬ 'ਚ ਵੜੇ ਕੋਈ ਨਹੀਂ ਆ। ਹਿਮਾਚਲ 'ਚ ਸਭ ਕੁਝ ਗੁਣ ਗਾ ਰਿਹਾ ਉਹ, ਹਿਮਾਚਲ ਦੇ ਗੁਣ ਗਾਈ ਜਾਂਦਾ।
ਠੀਕ ਹੈ ਜੀ,
ਪੰਜਾਬ ਦਾ ਤੁਹਾਨੂੰ ਪਤਾ ਹੀ ਕੋਈ ਨਹੀਂ ਕਿ ਮਾੜੇ ਹਾਲਾਤ ਆ। ਨੌਜਵਾਨ ਬੱਚੇ ਨਸ਼ੇ ਕਰ ਕਰ ਕਰੇ ਮਰੀ ਜਾਂਦੇ ਆ, ਕੋਈ ਚਿੰਤਾ ਨਹੀਂ ਉਹਨੂੰ।
ਠੀਕ ਹੈ ਜੀ।
ਸਭ ਹਿਮਾਚਲ 'ਚ ਦੇ ਕਰੀ ਜਾਂਦਾ ਸਭ ਕੁਝ।
ਮੇਰੇ ਕੋਲ ਹੋਰ ਵੀ ਵੀਰ ਖੜੇ, ਉਹਨਾਂ ਨਾਲ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹਰੀਸ਼ ਕੁਮਾਰ ਜੀ।
ਹਰੀਸ਼ ਕੁਮਾਰ ਜੀ, ਕਿੱਦਾਂ ਦੀ ਸਰਕਾਰ ਚਾਹੁੰਦੇ ਇਸ ਵਾਰ?
ਬਸ ਨਸ਼ਾ ਨਹੀਂ ਚਾਹੀਦਾ।
ਕੀ ਨਹੀਂ ਚਾਹੀਦਾ?
ਨਸ਼ਾ ਨਹੀਂ ਵਿਕਣਾ ਚਾਹੀਦਾ।
ਨਸ਼ਾ ਨਹੀਂ ਚਾਹੀਦਾ।
ਹਾਂ, ਲੁੱਟਾਂ ਖੋਹਾਂ ਨਹੀਂ ਹੋਣੀ ਚਾਹੀਦੀਆਂ।
ਠੀਕ ਆ।
ਸਰਕਾਰ ਚੰਗੀ ਹੋਣੀ ਚਾਹੀਦੀ ਹੈ।
ਠੀਕ ਆ। ਤੇ ਮੋਦੀ ਸਰਕਾਰ ਦੇ ਜਿਹੜੇ 10 ਸਾਲ ਲੰਘੇ, ਉਹਨੂੰ ਕਿੱਦਾਂ ਵੇਖਦੇ ਜੇ?
ਉਹ ਤਾਂ ਬਾਹਰ ਹੀ ਕਰਦਾ, ਇੱਧਰ ਨਹੀਂ ਕਰਦਾ ਕੋਈ ਵੀ।
ਮਤਲਬ ਤੁਹਾਡੇ ਪੰਜਾਬ ਵਾਸਤੇ ਕੁਝ ਕੀਤਾ ਮੋਦੀ ਨੇ?
ਨਾ, ਕੁਛ ਨਹੀਂ ਕੀਤਾ। ਹਾਂ,
ਮਤਲਬ ਮੋਦੀ ਨੂੰ ਤੁਸੀਂ ਮਤਲਬ ਨਹੀਂ ਪਸੰਦ ਕੀਤਾ?
ਨਹੀਂ ਪਸੰਦ ਕੀਤਾ ਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਰਜਿੰਦਰ ਕੁਮਾਰ ਜੀ।
ਰਜਿੰਦਰ ਕੁਮਾਰ ਜੀ, 1 ਜੂਨ ਨੂੰ ਵੋਟਾਂ ਆ ਰਹੀਆਂ,
ਹਾਂਜੀ।
ਕਿੱਦਾਂ ਦੀ ਸਰਕਾਰ ਇਸ ਵਾਰ ਚਾਹੁੰਦੇ ਆਪਾਂ ਵੀ ਕਿੱਦਾਂ ਦੀ ਸਰਕਾਰ ਬਣੇ?
ਸਾਨੂੰ ਸਰਕਾਰ ਉਹੋ ਜਿਹੀ ਚਾਹੀਦੀ ਜਿਹੜੀ ਹਰ ਹਰ ਵਰਗ ਦਾ ਸੋਚੇ, ਇਹ ਨਹੀਂ ਕਿ ਬਸ ਅਮੀਰਾਂ ਦਾ ਸੋਚੇ, ਬਸ ਗਰੀਬਾਂ ਦਾ ਸੋਚੇ ਨਾ ਕੋਈ। ਠੀਕ ਹੈ ਜੀ। ਗਰੀਬਾਂ ਦੇ ਬਹੁਤ ਜ਼ਿਆਦਾ ਹਾਲਤ ਮਾੜੀ ਆ ਪੰਜਾਬ ਦੇ ਵਿੱਚ, ਇਸ ਵਿੱਚ ਕੋਈ ਪ੍ਰਧਾਨ ਮੰਤਰੀ ਕੋਈ ਨਹੀਂ ਸੋਚਿਆ ਪੰਜਾਬ ਬਾਰੇ।
ਠੀਕ ਆ।
ਹਾਂਜੀ।
ਨਹੀਂ ਜਿਹੜੀ ਮਤਲਬ ਤੁਸੀਂ ਜਿਹੜਾ ਪਿਛਲੇ 10 ਸਾਲ ਲੰਘ ਕੇ ਗਏ ਮੋਦੀ ਸਰਕਾਰ ਦੇ, ਉਹਨੂੰ ਕਿੱਦਾਂ ਵੇਖਦੇ ਵੀ ਨਹੀਂ ਸਹੀ ਲੱਗਾ ਤੁਹਾਨੂੰ?
ਦੇਖੋ ਜੀ, ਪੰਜਾਬ ਵਾਸਤੇ ਸਹੀ, ਬਾਕੀ ਹਿੰਦੁਸਤਾਨ ਵਾਸਤੇ ਜੋ ਮਰਜ਼ੀ ਉਹ ਕਰੇ, ਯੂਪੀ ਜਾਂ ਸਾਡੇ ਹਿਮਾਚਲ ਪ੍ਰਦੇਸ਼, ਰਾਜਸਥਾਨ ਸਭ ਕੁਝ ਦੇਈ ਜਾਂਦਾ ਹੈ, ਪੰਜਾਬ ਨੂੰ ਕੁਛ ਨਹੀਂ ਦੇ ਰਿਹਾ। ਪੰਜਾਬ ਦੇ ਲੋਕ ਬਹੁਤ ਗਰੀਬ ਹੋ ਗਏ ਆ।
ਨਹੀਂ, ਕਿਹੜੀ ਕਿਹੜੀ ਚੀਜ਼ ਦੀ ਆਪਣੇ ਪੰਜਾਬ 'ਚ ਪ੍ਰੋਬਲਮ ਚੱਲ ਰਹੀ ਹੈ ਇਸ ਵੇਲੇ? ਆਹ ਆਪਣੇ ਮੁੱਦੇ ਆ।
ਸਭ ਤੋਂ ਵੱਡਾ ਤਾਂ ਮੁੱਦਾ ਨਸ਼ੇ ਦਾ ਪੰਜਾਬ 'ਚ, ਜਿਹੜਾ ਨਸ਼ੇ ਨਾਲ ਘਰਾਂ ਦੇ ਨੌਜਵਾਨ ਜਿਹੜੇ ਇਹ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ, ਉਹ ਰੋਕਣੇ ਚਾਹੀਦੇ ਆ। ਐਡਾ ਵੱਡਾ ਨਸ਼ਾ ਮੁੱਦਾ ਇਹ ਨਸ਼ੇ ਦਾ ਜਿਹੜਾ, ਇਹਦਾ ਕੋਈ ਖਿਆਲ ਹੀ ਨਹੀਂ ਕਿਸੇ ਦਾ ਕੋਈ ਕਿਸੇ ਸਰਕਾਰ ਦਾ।
ਨਹੀਂ, ਇਹ ਜਿਹੜੇ ਕੰਮ ਆ, ਇਹ ਮਤਲਬ ਇਹ ਆਪਣੀਆਂ ਲੋਕਲ ਸਰਕਾਰਾਂ ਜਿਹੜੀਆਂ, ਪੰਜਾਬ ਸਰਕਾਰ ਦਾ ਕੰਮ ਨਹੀਂ ਹੈਗਾ ਵੀ ਇਹ ਨਸ਼ਾ।
ਅਤੇ ਜਿਹੜੇ ਪੰਜਾਬ ਸਰਕਾਰ ਦਾ ਕੰਮ ਹੈਗਾ, ਪਰ ਥੋੜ੍ਹਾ ਸੈਂਟਰ ਤੋਂ ਖਿੱਚ ਪਾਏਗਾ ਤਾਂ ਹੀ ਸੈਂਟਰ ਪੰਜਾਬ ਕੁਛ ਕਰੇਗਾ। ਇਹ ਵੀ ਗੱਲ।
ਠੀਕ ਆ।
ਹਾਂਜੀ।
ਮਤਲਬ ਤੁਸੀਂ ਕੀ ਚਾਹੁੰਦੇ, ਕਿਹੜੀ ਸਰਕਾਰ ਚਾਹੀਦੀ ਆਪਾਂ ਨੂੰ?
ਦੇਖੋ, ਸਰਕਾਰ ਨੂੰ ਹਰ ਜਿਹੜੀ ਮਰਜ਼ੀ ਆ ਜੇ, ਪਰ ਨਾਲ ਸਭ ਦਾ ਸੋਚੇ ਉਹ, ਇਹ ਨਾ ਆਪਣਾ ਸੋਚੇ ਬਸ ਮੈਂ ਹੀ ਬਣਾ ਤੇ ਮੈਂ ਹੀ ਕਰਾਂ, ਇਹ ਕੰਮ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਮੇਰੇ ਕੋਲ ਹੋਰ ਵੀਰ ਵੀ ਖੜੇ ਆ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਜੀ ਮਨਜੀਤ ਸਿੰਘ, ਸੰਮਤੀ ਮੈਂਬਰ, ਹਲਕਾ ਖਡੂਰ ਸਾਹਿਬ।
ਅੱਛਾ ਮਨਜੀਤ ਸਿੰਘ ਜੀ, ਇਹ ਚੋਣਾਂ ਆ ਰਹੀਆਂ ਆਪਣੇ 1 ਜੂਨ ਨੂੰ, ਕਿਸ ਤਰ੍ਹਾਂ ਦੀ ਸਰਕਾਰ ਮੰਗਦੇ ਆਪਾਂ?
ਹਾਂਜੀ ਸਰ। ਸਰਕਾਰ ਸਰ ਜੋ ਆ ਵੀਰਾਂ ਨੇ ਮੁੱਦੇ ਦੱਸੇ ਆ ਕਿ ਨਸ਼ਾ ਰੋਕਥਾਮ ਹੋਣੀ ਚਾਹੀਦੀ ਹੈ, ਮਹਿੰਗਾਈ ਰੁਕਣੀ ਚਾਹੀਦੀ ਹੈ ਜੋ ਗਰੀਬ ਦੇ ਵੱਸੋਂ ਬਾਹਰ ਆ।
ਠੀਕ ਆ।
ਮੈਂ ਤਾਂ ਇਹੀ ਸੋਚਾਂਗਾ ਕਿ ਹਰ ਸਰਕਾਰ ਨੂੰ ਜਿਹੜਾ ਇਹ ਨਹੀਂ ਹੈ ਕਿ ਇੱਕ ਬੰਦੇ ਦੀ ਪੱਖ ਕਰਨੀ ਚਾਹੀਦੀ ਆ, ਵੀ ਕਿਸਾਨਾਂ ਦੀ ਲਾ ਲਓ ਜਾਂ ਮਜ਼ਦੂਰਾਂ ਦੀ ਵੀ ਬਰਾਬਰ ਹੀ ਚਾਹੀਦੀ ਹੈ। ਹੁਣ ਮੈਂ ਤਾਂ ਚਾਹੂੰਗਾ ਕਿ ਮਨਮੋਹਨ ਸਿੰਘ ਨੇ ਜੋ ਰਾਜ ਕੀਤਾ ਉਹਦੇ ਨਾਲ ਦਾ ਰਾਜ ਨਹੀਂ ਹੋ ਰਿਹਾ।
ਬਿਲਕੁਲ ਸਹੀ ਗੱਲ ਹੈ।
ਉਸ ਟਾਈਮ ਜੋ ਵੀ ਤੁਹਾਨੂੰ ਪਤਾ ਸਿਲੰਡਰ ਕੀ ਸੀ, ਮਹਿੰਗਾਈ ਕੀ ਸੀ। 10 ਸਾਲ ਮੋਦੀ ਸਾਹਿਬ ਜੀ ਨੂੰ ਹੋ ਗਏ ਸਾਡੇ ਨੂੰ, ਮਹਿੰਗਾਈ ਸਿਖਰਾਂ 'ਤੇ ਆ, ਗਰੀਬ ਨੂੰ ਰੋਟੀ ਖਾਣੀ ਮਹਿਤਾਜ ਹੋਏ ਆ। ਠੀਕ ਹੈ ਜੀ। ਅਤੇ ਮੈਂ ਇੱਕ ਗੱਲ ਨੂੰ ਬਿਲੋਂਗ ਕਰਦਾ ਕਿ ਹਰ ਇੱਕ ਆਪਾਂ ਪੜ੍ਹੇ ਲਿਖੇ ਆ ਸਾਰੇ ਹੀ, ਨੌਜਵਾਨ ਲਾ ਲਓ, ਯੂਥ, ਸਾਰੇ ਬ੍ਰਦਰ, ਹਰ 5 ਸਾਲ ਬਾਅਦ ਸਰਕਾਰ ਆਪਾਂ ਨੂੰ ਚੇਂਜ ਕਰਨੀ ਚਾਹੀਦੀ ਆ। ਜਦੋਂ ਆਪਾਂ ਨੂੰ ਲਗਾਤਾਰ 10 ਸਾਲ ਦੇ ਦਾਂਗੇ, ਉਹ ਫਿਰ ਮਨ ਮਰਜ਼ੀਆਂ 'ਤੇ ਆ ਜਾਂਦੇ। ਹੁਣ ਮੈਂ ਤਾਂ ਕਹਿ ਰਿਹਾ ਕਿ ਕਾਂਗਰਸ ਜ਼ਰੂਰ ਆਉਣੀ ਚਾਹੀਦੀ ਹੈ।
ਜਿਸ ਤਰ੍ਹਾਂ ਹੁਣ ਪਿੱਛੇ ਜੇ ਮੋਦੀ ਨੇ ਸਿਲੰਡਰ ਵੀ 100 ਰੁਪਈਆ ਸਸਤਾ ਕੀਤਾ ਔਰ ਪੈਟਰੋਲ ਡੀਜ਼ਲ ਵੀ 2 ਰੁਪਏ ਲੀਟਰ ਸਸਤਾ, ਇਹਨੂੰ ਕਿੱਦਾਂ ਵੇਂਦੇ ਜੇ?
ਤੇ ਪਹਿਲਾਂ ਮਹਿੰਗਾ ਵੀ ਉਹਨੇ ਕੀਤਾ।
ਸਰ ਦੇਖੋ ਜੀ, ਕੀਤਾ ਵੀ ਤਾਂ ਇਹਨਾਂ ਨੇ ਆ ਨਾ ਵੱਧ, 1200 1250 ਪਲੱਸ ਕਰਕੇ 100 ਤੋੜਤਾ।
ਹਾਂ, ਮਹਿੰਗਾ ਵੀ ਉਹਨੇ ਕੀਤਾ ਨਾ ਪਹਿਲਾਂ। ਹੁਣ ਵੋਟਾਂ ਆ ਗਈਆਂ ਤਾਂ ਕਰਕੇ ਕਹਿਣ ਡਿਆ ਨਾ ਇਹ।
ਇਹ ਕੀ ਹੈ?
ਇੱਕ ਮਿੰਟ, ਤੇਰੇ ਨਾਲ ਵੀ ਕਰਦੇ ਗੱਲ।
ਉਹ ਤਾਂ ਸਾਨੂੰ ਲੋਲੀਪੋਪ ਦੇਣ ਵਾਲੀ ਗੱਲ ਹੋ ਗਈ ਨਾ ਜੀ।
ਠੀਕ
ਜਾਂ ਤੁਸੀਂ ਤੇੜਨਾ ਕੋਈ 300 ਤੋੜੋ, 400 ਤੋੜੋ, ਸਾਨੂੰ ਪਤਾ ਲੱਗੇ ਵੀ ਗਰੀਬਾਂ ਦੀ ਤੁਸੀਂ ਸੁਣੀ ਆ ਜੀ। ਠੀਕ ਹੈ ਜੀ। ਕਿਸਾਨ ਆਪਣੇ ਉੱਥੇ ਉਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਰੋਲ ਦਿੱਤੇ ਆ। ਜੇ MSP ਦੇ ਕੋਈ ਵੀ ਲਾ ਲਓ, ਕਿਸੇ ਵੀ ਹੱਲ ਨਹੀਂ ਕਰ ਰਹੇ। ਠੀਕ ਹੈ ਨਾ। ਤੇ ਮੋਦੀ ਸਾਹਿਬ ਨੇ ਕੀ ਕੀਤਾ? ਮਹਿੰਗਾਈ ਕੀਤੀ ਹੈ ਜੀ। ਆਪਣਾ ਰੇਲਵੇ ਇਹਨਾਂ ਨੇ ਠੇਕੇ ਤੇ ਚੜਾ ਦਿੱਤਾ ਹੋਇਆ ਜੀ। ਆਰਮੀ ਸਾਡੀ ਠੇਕੇ ਤੇ ਆ, ਨੌਜਵਾਨ ਸਾਡੇ ਇੱਥੇ ਰੁਲਣ ਡਏ ਆ। ਕੀ ਦਿੱਤਾ, ਕੀ ਦਿੱਤਾ
ਨਹੀਂ ਨਹੀਂ, ਆਰਮੀ ਜੋ ਭਰਤੀ ਕੋਈ ਨਹੀਂ ਕੀਤੀ ਪੰਜਾਬ।
ਕੋਈ ਬੇਰੁਜ਼ਗਾਰੀ ਕੁਛ ਨਹੀਂ।
ਸਾਨੂੰ ਦੱਸੋ? ਕਿਹੜੇ ਬਦੌਲਤ ਤੇ ਅਸੀਂ ਵੋਟ ਪਾ ਦਈਏ ਇਹਨਾਂ ਨੂੰ?
ਠੀਕ ਹੈ,
ਸਾਡੇ 4 ਸਾਲ ਨੌਜਵਾਨ, 4 ਸਾਲਾਂ 'ਚ ਹੁਣ ਆਹ ਸਾਡੇ ਪੰਜਾਬ ਦੇ 4 ਮੁੰਡੇ ਸ਼ਹੀਦ ਹੋ ਗਏ। ਇੱਥੋਂ 4 ਸਾਲ ਵਾਸਤੇ ਜੋਬ ਕਰਨ ਗਏ, 4 ਸਾਲਾਂ 'ਚ ਉਹ ਸ਼ਹੀਦ ਹੋ ਗਏ। ਇਹਨਾਂ ਨੇ ਦੂਸਰੀ ਗੱਲ ਵੇਖੋ, ਕਿਸੇ ਸੈਂਟਰ ਨੇ ਆ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ। ਠੀਕ ਹੈ ਜੀ। ਸਾਡੀ ਪੰਜਾਬ ਗੌਰਮੈਂਟ ਨੇ ਵੀ ਨਹੀਂ ਕਿਸੇ ਨੇ ਜਾ ਕੇ ਉੱਥੇ ਇਹਨਾਂ ਦੀ ਬਾਤ ਪੁੱਛੀ ਵਿਚਾਰਿਆਂ ਦੀ। ਤੇ ਇਹ ਫਿਰ ਦੱਸੋ ਕੀ ਹੈ, ਨੌਜਵਾਨਾਂ ਨਾਲ ਧੱਕਾ ਨਹੀਂ ਤਾਂ ਹੋਰ ਕੀ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you.
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਭਾਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਤੇ ਇੰਨਾ ਕਹਿਣਾ ਚਾਹੁੰਦਾ ਵੀ ਵੀਰਾ, ਉਹ ਤੂੰ ਸਾਡਾ ਵੱਡਾ ਭਰਾ ਵਾ ਮੋਦੀ ਸਾਹਿਬ ਜੀ, ਤੁਸੀਂ ਇੰਨੀ ਤੇ ਕੋਸ਼ਿਸ਼ ਕਰੋ ਕਿ ਪੰਜਾਬ ਨੂੰ ਵੀ ਹੱਕ ਦਿਓ ਜਿਹੜੇ ਬਣਦੇ ਆ। ਜੇ ਰਾਜ ਕਰਨਾ ਨਾ ਤੇ ਸਾਰੇ ਹਿੰਦੁਸਤਾਨ ਤੇ ਰਾਜ ਕਰੋ। ਇਹ ਨਹੀਂ ਗੱਲ ਹੁੰਦੀ ਵੀ ਉਧਰ ਮੈਂ ਗੁਜਰਾਤ ਦਾ, ਮੈਂ ਹਿੰਦੁਸਤਾਨ ਦਾ, ਫਿਰ ਤੇ ਭਗਵੰਤ ਮਾਨ ਆਊਗਾ ਫਿਰ। ਕਿਉਂਕਿ ਪਤਾ ਕੀ ਗੱਲ ਹੁੰਦੀ ਆ, ਇਹ ਗੱਲ ਹੁੰਦੀ ਆ ਵੀ ਰਾਜ ਕਰੋ, ਸੇਵਾ ਕਰੋ, ਰਾਜ ਨਹੀਂ ਸੇਵਾ।
ਠੀਕ ਹੈ,
ਤੇ ਇਹ ਲੋਕ ਇਹ ਸਿਰਫ ਪੈਸੇ ਦੀ ਮਾਇਆ ਲਈ ਇਹ ਗੱਲਾਂ ਕਰਨ ਡਏ ਆ। ਇੱਦਾਂ ਨਾ ਕਰੋ। ਗੁਰੂ ਮਹਾਰਾਜ ਇੱਕੋ ਆ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਬਸ।
ਸਾਰੇ ਵੀਰਾਂ ਨੇ ਬੜਾ ਵਧੀਆ ਬੋਲਿਆ ਵਾ। ਇਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਪਾਰਟੀ ਦਾ ਨਾਂ ਨਹੀਂ ਲਿਆ ਇਹਨਾਂ ਨੇ ਵੀ ਸਾਨੂੰ ਕਿਹੜੀ ਪਾਰਟੀ ਦੀ ਸਰਕਾਰ ਚਾਹੀਦੀ। ਇਹਨਾਂ ਨੇ ਕਿਹਾ ਵੀ ਸਾਨੂੰ ਉਸ ਤਰ੍ਹਾਂ ਦੀ ਸਰਕਾਰ ਚਾਹੀਦੀ ਆ ਜਿਹੜੀ ਕਿ ਸਾਡੇ ਦੇਸ਼ ਵਿੱਚੋਂ ਬੇਰੁਜ਼ਗਾਰੀ ਖਤਮ ਕਰੇ, ਨਸ਼ੇ ਖਤਮ ਕਰੇ ਔਰ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਔਰ ਜੋ ਵੀ ਸਾਡੇ ਪੰਜਾਬ ਵਿੱਚ ਜਿਹੜੀ ਜਿਹੜੀ ਚੀਜ਼ਾਂ ਦੀ ਵੀ ਕਮੀ ਹੈਗੀ ਉਹ ਸਾਰੀਆਂ ਕਮੀਆਂ ਦੂਰ ਕਰੇ। ਸਾਨੂੰ ਇਸ ਤਰ੍ਹਾਂ ਦੀ ਸਰਕਾਰ ਚਾਹੀਦੀ ਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.